ਪਹਿਲਾ ਕੰਮ ਹੁੰਦਾ ਪਲਕ ਨੂੰ ਛੱਡਣ ਜਾਣਾ, ਦੂਜਾ ਹੁੰਦਾ ਸਾਡਾ ਬੂਟਿਆਂ ਨੂੰ ਪਾਣੀ ਪਾਉਣਾ। ਮੌਸਮ 'ਚ ਹੁਣ ਆ ਗਈ ਆ ਬਹੁਤ ਜ਼ਿਆਦਾ ਗਰਮੀ। ਗੋਭੀ ਦੀ ਸਬਜ਼ੀ ਨਾਲ ਪਰੌਂਠੀਆਂ ਸਾਦੀਆਂ। ਜਿਹੜਾ ਸਭ ਤੋਂ ਵੱਡਾ ਮੁੱਦਾ, ਕੀ ਬਣਾਉਣਾ?
ਇੱਧਰ ਮੈਂ ਰੱਖ ਦਿੱਤੇ ਆ ਚਿੱਟੇ ਛੋਲੇ। ਇੱਧਰ ਮੈਂ ਬਣਾਇਆ ਸੀ ਕੱਲ ਕੁੜਤਾ, ਇਹਦੇ ਵਿੱਚ ਬਟਨ ਵੀ ਲੱਗ ਸਕਦੇ ਆ। ਇੱਧਰ ਤੜਕਾ ਹੁੰਦਾ ਪਿਆ ਆ। ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਵੱਡਾ ਪੀਪਾ ਚੱਕ ਲਈਏ ਇੱਕ। ਅਸੀਂ ਇੱਕਦਮ ਤੇਲ ਛੱਡਤਾ ਤੜਕੇ ਨੇ ਨਾ।
ਮਾਸੀ ਕਹਿੰਦਾ ਤੂੰ ਰਸੋਈ ਚੋਂ ਬਾਹਰ ਨਿਕਲ ਤੀ ਲੂਣ ਟੇਸਟ ਕਰਨ ਲਈ, ਤੇ ਮੇਰੇ ਤੇ ਯਕੀਨ ਨਹੀਂ ਆਇਆ।
ਮੰਮੀ, ਤੁਹਾਡੇ ਤੇ ਉਹ ਆ, ਮੈਨੂੰ ਨਾ ਟਰਸਟ ਇਸ਼ੂ ਆ ਨਾ, ਮੈਨੂੰ ਪੱਲੂ ਤੇ ਯਕੀਨ ਨਾ ਤੇਰੇ ਤੇ ਨਾ ਹਰਮਨ ਤੇ। ਤੇ ਕੋਲੇ ਹੀ ਇਹਨੂੰ ਪਤਾ ਸੀਗਾ ਤੂੰ ਮੁੱਕ ਪੈਣਾ ਪਿੱਛੇ ਇੱਕ। ਬਣ ਗਏ ਆ ਸਾਡੇ ਚਾਵਲ, ਬਣ ਗਈ ਆ ਸਾਡੀ ਸਬਜ਼ੀ। ਅੱਜ ਮੈਂ ਕਿੱਦਾਂ ਓਏ?
ਹਾਂਜੀ, ਕਿੱਦਾਂ ਜੀ? ਧਿਆਨ ਨਾਲ ਸੁੱਟਣੀ ਆ ਮਾਂ ਆਪਣੀ। ਛੋਲਿਆਂ ਨੂੰ ਚੌਲ ਕਹਿਤਾ, ਚੌਲਾਂ ਨੂੰ ਛੋਲੇ ਕਹਿਤਾ, ਚੌਲ ਛੋਲੇ ਹੀ ਆ। ਇਹ ਹੈਗੇ ਪੀਲੇ ਆ ਯਾਰ, ਇਹਨੂੰ ਕਹਿੰਦੇ ਚਿੱਟੇ ਆ। ਠੰਡਾ ਠੰਡਾ ਖਰਬੂਜਾ। ਕਰਦੇ ਆ ਬਲੌਗ the and. ਹਾਂਜੀ, ਲਓ ਜੀ, ਆਪਾਂ ਕਰਦੇ ਆ ਜੀ ਆਪਣੇ ਬਲੌਗ ਦੀ ਸ਼ੁਰੂਆਤ। ਜਿਹੜਾ ਸਾਡਾ ਹੈਗਾ ਡੇਲੀ ਰੂਟੀਨ ਦਾ ਕੰਮ, ਦੋ ਕੰਮ ਸਾਡੇ ਡੇਲੀ ਰੂਟੀਨ ਦੇ ਹੁੰਦੇ ਸਵੇਰੇ ਸਵੇਰੇ। ਪਹਿਲਾ ਕੰਮ ਹੁੰਦਾ ਪਲਕ ਨੂੰ ਛੱਡਣ ਜਾਣਾ, ਉਹ ਹੀ ਜਾਇਆ ਆ, ਤੇ ਦੂਜਾ ਹੁੰਦਾ ਸਾਡਾ ਬੂਟਿਆਂ ਨੂੰ ਪਾਣੀ ਪਾਉਣਾ। ਲਓ ਜੀ, ਇੱਧਰ ਪੈ ਰਿਹਾ ਜੀ ਬੂਟਿਆਂ ਨੂੰ ਹੁਣ ਪਾਣੀ। ਕੱਲ ਮੈਨੂੰ ਅੱਗੇ ਲਾਂਭਾ ਮਿਲਿਆ ਸੀਗਾ ਫੇਰ ਇੱਕ ਵੀ ਮੇਰੇ ਨਾਲ ਪਾਣੀ ਪਾਉਣ ਉੱਪਰ ਬੂਟਿਆਂ ਨੂੰ ਆਏ ਨਹੀਂ ਹੈ, ਇਸ ਲਈ ਆਹੋ ਬੂਟਿਆਂ ਨੂੰ ਪਾਣੀ ਪਾਉਣ ਆਏ ਨਹੀਂ।
ਕਾਕਾ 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 ਉਹਨਾਂ
ਕਾਕਾ ਉਹ ਜਾਂਦਾ। ਹਾਂ, ਚਲੋ ਤੁਸੀਂ ਬਲੌਗ ਸ਼ੁਰੂ ਕਰੋ ਪਹਿਲਾਂ।
ਬਹੁਤ ਤੇਜ਼ ਆ।
ਹਾਂ, ਬਲੌਗ ਸ਼ੁਰੂ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਅੱਜ ਕਰਦੇ ਹਾਂ ਫੇਰ ਬਲੌਗ ਦੀ ਸ਼ੁਰੂਆਤ ਬੂਟਿਆਂ ਤੇ ਪਾਣੀ ਪਾਉਣ।
ਪਾ- ਹਾਂ, ਮੈਂ ਕੱਲ ਮੈਨੂੰ ਅੱਗੇ ਲਾਂਭਾ ਮਿਲਿਆ ਸੀਗਾ, ਮੇਰੇ ਨਾਲ ਬੂਟਿਆਂ 'ਚ ਪਾਣੀ ਪਾਉਣੀ ਆ, ਬਲੌਗ ਦਾ ਕੰਮ ਕਰਦਾ ਸੀਗਾ, ਅੱਜ ਵੀ ਕਰਦਾ ਸੀਗਾ, ਪਰ ਐਵੇਂ ਸਪੈਸ਼ਲ ਉੱਪਰ ਆਇਆ ਨਾਲ, ਇਸ ਲਈ ਮੈਂ ਕਿਹਾ ਵੀ ਚਲੋ ਅੱਜ ਪਾਣੀ ਪਾ ਕੇ ਆਉਣਾ ਆ, ਬਲੌਗ ਇੱਥੇ ਸ਼ੁਰੂ ਕਰਨਾ।
ਥੱਲੇ ਸਾਰੇ ਕੰਮ ਕੰਪਲੀਟ ਕਰ ਰਹੇ ਆ। ਪਲਕ ਨੂੰ ਸਕੂਲੇ ਭੇਜਤਾ, ਆਟਾ ਗੁੰਨ ਕੇ, ਕਿਚਨ ਕੁਚਨ ਸਾਰਾ ਕੁਝ ਸਾਫ਼ ਕਰਕੇ, ਭਾਂਡੇ ਟਿਕਾ ਕੇ, ਜੋ ਵੀ ਕਰਨਾ ਵਾਲਾ ਸੀਗਾ।
ਹਾਂ,
ਅੱਜ ਫਰਿੱਜ ਵੀ ਫਰਿੱਜ ਵੀ ਸਾਫ਼ ਕੀਤੀ, ਸਾਰੇ ਕਰ ਲਏ।
ਠੀਕ ਠੀਕ, ਚਲੋ ਵਧੀਆ ਵਧੀਆ, ਠੀਕ ਹੈ ਜੀ।
ਬਸ ਹੁਣ ਸਿਰਫ ਕੱਪੜੇ ਧੋ ਕੇ ਨਹਾਉਣਾ ਹੈ।
ਤੇ ਮੌਸਮ 'ਚ ਹੁਣ ਆ ਗਈ ਆ ਬਹੁਤ ਜ਼ਿਆਦਾ ਗਰਮੀ, ਤੇ ਪਲਕ ਨੂੰ ਹੁਣ ਲੈਣ ਜਾਇਆ ਕਰਨਾ ਆ ਗੱਡੀ 'ਚ। ਲਓ ਜੀ, ਦੇਖ ਸਕਦੇ ਆ ਬਹੁਤ ਧੁੱਪ ਆ।
ਸਤਿ ਸ਼੍ਰੀ ਅਕਾਲ ਜੀ।
ਤੇ
ਤੁਸੀਂ ਆਏ ਨਹੀਂ ਨਾਪ ਦੇਣ ਹੈ? ਆ ਜਾਈਓ। ਕਿੰਨੇ ਦਿਨ ਹੋ ਗਏ ਸੂਟ ਦੇ ਕੇ ਗਿਆ ਨੂੰ।
ਲਓ ਜੀ, ਚਾਚੀ ਸਾਡੀ ਸੂਟ ਦੇ ਗਈ ਸੀ ਤੇ ਨਾਪ ਦੇ ਕੇ ਨਹੀਂ ਗਏ।
ਚੱਲ ਕੋਈ ਨਹੀਂ, ਅੱਜ ਆ ਜਿਓ ਸ਼ਾਮ ਨੂੰ, ਕੋਈ ਨਹੀਂ।
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਸਾਡੇ ਨਾਲ, ਮਿਲਦੇ ਆ ਜੀ। ਲਓ ਜੀ, ਟਾਈਮ ਹੋ ਗਿਆ ਸਾਢੇ ਦਸ ਤੇ ਇੱਧਰ ਹੋ ਰਹੀ ਹੈ ਜੀ ਰੋਟੀ ਪਾਣੀ ਦੀ ਤਿਆਰੀ ਰੋਜ਼ ਦੀ ਤਰ੍ਹਾਂ। ਤੇ ਹਾਂਜੀ, ਹੋ ਗਿਆ ਸਾਰਾ ਕੰਮ?
ਹੋਰ ਹੋਰ ਚਲੋ ਜੀ।
ਚਲੋ ਹੈ, ਹੋਰ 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 ਟੀਵੀ ਲਾਈਏ ਪਹਿਲਾਂ ਆਪਾਂ, ਪਹਿਲਾਂ ਟੀਵੀ ਲਾਈਏ।
ਅੱਜ ਹਵਾ ਨਹੀਂ ਚੱਲਦੀ ਹੈਗੀ ਪੂਰਾ ਵੀ ਨਹੀਂ।
ਨਾ, ਗਰਮੀ ਬਹੁਤ ਆ ਅੱਜ।
ਅੱਜ ਧੁੱਪ, ਅੱਜ ਧੁੱਪ ਹੋਣੀ ਦੁਪਹਿਰ ਨੂੰ।
ਮੇਰੀ ਗੱਲ ਸੁਣ, ਤਿਆਰ ਰਹੀਂ, ਗੱਡੀ 'ਚ ਜਾਣਾ ਲੈਣ ਕੁੜੀ ਨੂੰ। ਸੇਕਾ ਪੈਂਦਾ ਬਾਹਰ ਹੁਣ ਥੋੜਾ ਥੋੜਾ, ਕਿਉਂਕਿ ਕੱਲ ਥੋੜਾ ਥੋੜਾ ਸੀਗਾ, ਹਵਾ ਚੱਲਦੀ ਸੀ, ਅੱਜ ਹਵਾ ਬਿਲਕੁਲ ਨਹੀਂ ਚੱਲਦੀ।
ਮੰਮੀ ਦਹੀਂ ਅੱਜ ਲਾ,
ਤੇ ਫਿਰ ਇਕੱਠੇ ਚੱਲਾਂਗੇ, ਠੀਕ ਆ, ਕੁੜੀ ਨੂੰ ਲੈਣ। ਲਓ ਜੀ,
ਮੰਮੀ ਦਹੀਂ ਪਾਵਾਂ?
ਗੋਭੀ ਦੀ ਸਬਜ਼ੀ ਨਾਲ ਪਰੌਂਠੀਆਂ ਸਾਦੀਆਂ।
ਇਹੀ ਹੈ ਸਬਜ਼ੀ
ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਉਹ ਨਹੀਂ ਲੈਣਾ ਨਹੀਂ ਬਸ।
ਅੱਜ ਦਾ ਵੀ ਦੇਖਦੇ ਆ ਕੀ ਹਿਸਾਬ ਕਿਤਾਬ ਤੇ ਕੀ ਪ੍ਰੋਗਰਾਮ ਬਣਦਾ, ਫਿਰ ਕੀ ਕਰਦੇ ਆ।
ਕੀ ਬਣਾਉਂਦੇ ਆ, ਕੀ ਕਰਦੇ ਤੇ
ਜਿਹੜਾ ਸਭ ਤੋਂ ਵੱਡਾ ਮੁੱਦਾ, ਕੀ ਬਣਾਉਣਾ ਕੀਤਾ ਅੱਜ ਕੀ?
ਉਹ ਮੈਂ ਹੱਲ ਕੀਤਾ ਆ। ਛੋਲੇ ਭਿੱਜਣੇ ਪਾਏ ਰਾਤ ਦੇ, ਚਿੱਟੇ ਚਾਵਲ ਛੋਲੇ ਬਣੂਗੇ ਅੱਜ।
ਓ
ਉਹ ਚਾਹ ਪੱਤੀ ਵਾਲੇ ਨਹੀਂ ਬਣੂਗੇ ਅੱਜ, ਹਲਦੀ ਵਾਲੇ ਬਣੂਗੇ।
ਹਲਦੀ ਵਾਲੇ ਛੋਲੇ, ਓਕੇ, ਛੋਲੇ ਚਾਵਲ।
ਉਹ ਮੈਂ ਹੱਲ ਰੋਟੀ ਖਾ ਕੇ ਪਹਿਲਾਂ ਛੋਲੇ ਉਬਲਣੇ ਰੱਖਣੇ ਆ।
ਠੀਕ ਠੀਕ ਠੀਕ, ਚਲੋ ਮਤਲਬ ਅੱਜ ਦਾ ਅੱਜ ਦੇ ਮੁੱਦੇ ਦਾ ਹੱਲ ਹੋਇਆ ਆ।
ਪਹਿਲਾਂ ਰੋਟੀ ਦੇ ਪਹਿਲਾਂ ਮੁੱਦਾ ਹੱਲ ਕਰ ਲਿਆ। ਕੁੜੀ ਮੰਨ ਕੇ ਕਹਿੰਦੀ ਬਣਾ ਲਓ ਚਿੱਟੇ ਛੋਲੇ।
ਚਲੋ ਠੀਕ ਆ ਜੀ। ਲਓ ਜੀ, ਇੱਧਰ ਆ ਗਈ ਸਾਡੀ ਚਾਹ ਵੀ ਆ ਗਈ ਆ।
ਗੱਲ ਉਹਦੀ ਹੁੰਦੀ ਆ,
ਗੱਲ ਤਾਂ ਕੁੜੀ ਦੀ ਉਹ ਬਾਕੀ ਸਹੀ ਗੱਲ ਆ, ਗੱਲ ਤਾਂ ਉਹਦੀ ਹੁੰਦੀ ਆ, ਮੁੱਦਾ ਉਹਦਾ ਹੀ ਹੁੰਦਾ ਆ ਵੀ ਕੀ ਬਣਾਉਣਾ ਚਾਹੀਦਾ।
ਜ਼ਿਆਦਾ ਮੁੱਦਾ ਉਹੀ ਖੜਾ ਕਰਦੀ ਆ।
ਅਸੀਂ ਤਾਂ ਯਾਰ ਘੀਆ ਘੂਆ ਆਇਆ ਹੋਇਆ, ਇੰਨਾ ਕੁਛ ਆਇਆ ਹੋਇਆ, ਬਣਾਓ।
ਬਣਾਵਾਂਗੇ ਬਣਾ
ਸਿਰਫ ਕੁੜੀ ਕਰਕੇ ਨਹੀਂ ਬਣਦਾ ਹੈਗਾ ਨਾ। ਹੂੰ ਚਲੋ ਠੀਕ ਹੈ ਜੀ, ਮਿਲਦੇ ਆ ਨਾਸ਼ਤਾ ਪਾਣੀ ਕਰਕੇ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਆ ਭੈੜੀ ਆ। ਲਓ ਜੀ, ਟਾਈਮ ਇੱਧਰ ਹੋ ਗਿਆ ਆ ਪੌਣੇ ਬਾਰਾਂ। ਆਂਟੀ ਹਲੇ ਆਏ ਨਹੀਂ, ਸਫਾਈਆਂ ਹਲੇ ਸਾਡੀਆਂ ਹੋਈਆਂ ਨਹੀਂ ਹੈਗੀਆਂ। ਇੱਧਰ ਮੈਂ ਰੱਖ ਦਿੱਤੇ ਆ ਚਿੱਟੇ ਛੋਲੇ, ਅੱਜ ਬਣਾਵਾਂਗੇ ਹਲਦੀ ਵਾਲੇ। ਮੰਮੀ ਲੱਗੇ ਆ, ਮੰਮੀ ਕਹਿੰਦੇ ਮੈਂ ਪਿਆਜ਼ ਕੱਟ ਦਿੰਨੀ ਆ। ਦੇਖਾਂ, ਲਓ ਜੀ, ਰਸੋਈ ਵੀ ਇੱਧਰ ਨੀਟ ਐਂਡ ਕਲੀਨ ਸਾਰੀ ਹੋ ਗਈ ਆ। ਮੰਮੀ ਜਦੋਂ ਇਹਦੀਆਂ ਚਾਰ ਪੰਜ ਸੀਟੀਆਂ ਲੱਗ ਜੂਗੀਆਂ ਨਾ ਤੇ ਕੁੱਕਰ ਬੰਦ ਕਰ ਦਿਓ ਗੈਸ, ਠੀਕ ਆ? ਕਿਵੇਂ ਆਉਂਦੀ ਆ, ਅਸੀਂ ਕੱਪੜੇ ਸੁੱਕਣੇ ਪਾਇਆ ਹੀ ਤੇ ਇੱਧਰ ਟੋਕਰੀ ਪਈ ਆ, ਕੱਪੜੇ ਪਾਇਆ ਹੀ। ਇੱਧਰ ਮੈਂ ਬਣਾਇਆ ਸੀ ਕੱਲ ਕੁੜਤਾ, ਦਿਖਾਈ ਦਿਖਾਈ ਡਿਜ਼ਾਈਨ ਇਹਦਾ। ਇੱਦਾਂ ਬਣਾਇਆ ਸੀ, ਇੱਦਾਂ ਬਣਾਇਆ ਸੀ ਗਲੇ ਦਾ ਡਿਜ਼ਾਈਨ। ਇਹਦੇ ਵਿੱਚ ਬਟਨ ਵੀ ਲੱਗ ਸਕਦੇ ਆ।
ਹਾਂ,
ਇੱਦਾਂ ਘੇਰੇ ਦੇ ਉੱਤੇ ਲਾ ਦਿੱਤੀ, ਸਾਈਡਾਂ ਤੇ ਪਾਈਪਿੰਗ ਪਾ ਕੇ ਅੱਧੇ ਬਾਜੂ ਤੇ ਲੱਗ ਗਈ। ਠੀਕ ਆ, ਚਲੋ ਜੀ। ਚਲੋ ਹਾਂਜੀ ਮੰਮੀ, ਚਲੋ ਠੀਕ ਆ ਮੰਮੀ, ਤੁਸੀਂ ਪਿਆਜ਼ ਕੱਟ ਲਓ, ਤੁਸੀਂ ਮੈਂ ਜੀ ਜਾਈਏ ਕੱਪੜੇ ਸੁੱਕਣੇ ਪਾਈਏ ਹੈ।
ਪਿਆਜ਼ ਉਹਦੇ ਵਿੱਚ ਕਰਨਾ ਵਾ।
ਚਲੋ ਮਿਲਦੇ ਆ ਫਿਰ। ਨਹੀਂ ਚੁੱਪ, ਉਹ 'ਚ ਕਰਨਾ ਹੈ, ਉਹਦੇ ਵਿੱਚ ਗ੍ਰਾਈਂਡਰ 'ਚ, ਉਹ 'ਚ ਨਹੀਂ ਕਰਨਾ, ਉਹ 'ਚ ਦਾਣੇ ਦਾਣੇ ਜਿਹੇ ਹੋ ਜਾਂਦੇ ਆ। ਚਲੋ ਜੀ, ਮਿਲਦੇ ਆ।
ਹਾਂਜੀ,
ਛੋਲੇ ਉਬਲ ਗਏ, ਛੋਲੇ ਵਾਲੇ ਤੇ ਇੱਧਰ ਚੌਲ ਭਿੱਜਣੇ ਪਾਤੇ ਆ। ਇੱਧਰ ਤੜਕਾ ਹੁੰਦਾ ਪਿਆ ਆ
ਠੀਕ ਆ,
ਤੇ ਆਂਟੀ ਲਾਉਂਦੇ ਪਏ ਆ ਪੋਚੇ। ਮੈਂ ਫਰਿੱਜ ਚੋਂ ਲੈ ਕੇ ਆਵਾਂ ਆਲੂ ਉਬਲੇ ਹੋਏ ਪਾਣੇ ਆ ਦੋ।
ਠੀਕ ਹੈ, ਠੀਕ ਹੈ।
ਉਬਲੇ ਪਏ ਆ ਫਰਿੱਜ 'ਚ।
ਤੇ ਆਪਾਂ
ਹਲੋ,
ਹਮ
ਤੇਲ ਪਾ ਦਈਏ।
ਇੱਧਰ ਕੀ ਆਉਂ?
ਜਦੋਂ ਦੇਖਿਆ ਤਾਂ ਤੇਲ ਥੋੜਾ ਸੀਗਾ, ਫਿਰ ਥੋੜਾ ਜਿਹਾ ਸਰੋਂ ਦਾ ਤੇਲ, ਥੋੜਾ ਜਿਹਾ ਰਿਫਾਈਂਡ ਪਾਇਆ।
ਹਾਂ,
ਚੱਲ ਹੁਣ ਤੜਕਾ ਲੱਗ ਗਿਆ, ਫਿਰ ਮੰਗਵਾਉਂਦੀ ਆ।
ਠੀਕ।
ਮੈਂ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਵੱਡਾ ਪੀਪਾ ਚੱਕ ਲਈਏ ਇੱਕ।
ਹੋਰ
ਕਹਿੰਦੇ ਦੇਖਦੇ ਆ, ਪੁੱਛਦਾ ਆ ਕਹਿੰਦੇ।
ਹਾਂ,
ਮੈਂ ਕਿਹਾ ਕਿ ਪੀਪਾ ਚੱਕ ਲਈਏ ਪੰਦਰਾਂ ਕਿਲੋ ਦਾ,
ਆਹੋ, ਜਾਂ ਫਿਰ ਡੀਮਾਰਟ ਜਾਂਦੇ ਆ, ਉੱਥੋਂ ਹੀ ਲਿਆਓ।
ਦੇਖਦੇ ਆ
ਤੇ ਡੀਮਾਰਟ ਕੀੜਾ ਲੱਗਾ, ਫਿਰ ਲਿਆਈਓ ਹਨਾ।
ਦੇਖਦੇ ਆ।
ਹਾਂ,
ਆਹੋ, ਚਲ ਦੇਖਦੇ ਲਿਆਂਦੇ ਆ।
ਠੀਕ ਆ।
ਚਲ ਹੁਣ ਗਰ- ਗਰਮੀਆਂ 'ਚ ਉੱਦਾਂ ਵੀ ਕੋਈ ਨਾ ਕੋਈ ਚੀਜ਼ ਬਣਦੀ ਰਹਿੰਦੀ ਤੇਲ ਵਾਲੀ।
ਹਾਂ, ਚਲੋ ਲਾ ਲਓ ਤੜਕਾ ਹਨਾ।
ਚਲੋ ਮੈਂ ਲਾ ਲਵਾਂ ਤੜਕਾ, ਫਿਰ ਜਦੋਂ ਤੜਕਾ ਤੜਕਾ ਲੱਗ ਗਿਆ ਫਿਰ ਦਿਖਾਉਂਦੇ ਆ। ਨਾਲੇ ਸਫਾਈਆਂ ਸਫੂਈਆਂ ਕਰ ਲਵੇ ਆਂਟੀ।
ਠੀਕ ਹੈ, ਠੀਕ ਹੈ। ਹੋਰ ਆਂਟੀ ਲੱਗੇ ਆ ਇੱਧਰ ਸਫਾਈਆਂ ਕਰਨ।
ਹਮ ਚਲੋ ਮਿਲਦੇ ਆਂ ਫਿਰ।
ਚਲੋ ਮਿਲਦੇ ਹਾਂ। ਠੀਕ। ਲਓ ਜੀ।
ਦੇਖੀ ਤੜਕਾ ਭੁੱਜ ਗਿਆ ਸੀ ਇੱਕਦਮ, ਤੇਲ ਛੱਡਤਾ ਤੜਕੇ ਨੇ ਹਨਾ, ਛੱਡਤਾ ਨਾ ਤੇਲ
ਹਾਂ, ਕਿੰਨਾ ਵਧੀਆ ਲੱਗਣ ਡਿਆ ਹੈ।
ਹੈ। ਆ ਜਿਹੜੇ ਆਲੂ ਉਬਲੇ ਹੋਏ ਸੀਗੇ ਨਾ, ਮੈਂ ਪਹਿਲਾਂ ਦੇ ਉਬਲੇ ਸੀਗੇ, ਮੈਂ ਵਿੱਚ ਸਿੱਟਤੇ ਸੀ, ਮੈਂ ਕਿਹਾ ਕੋਸੇ ਜਿਹੇ ਹੋ ਜਾਣੇ ਆ।
ਠੀਕ ਆ,
ਜਾਂ ਪਹਿਲਾਂ ਨਾ ਅੱਜੀ ਪਹੁੰਚ ਗਿਆ ਸਬੂਤਾ।
ਪਾ ਲਓ, ਬਾਅਦ ਚ ਤੋੜ ਲਈ।
ਦੇਖੀ
ਇੱਕ ਵਾਰੀ ਮੈਂ ਮਾਸੀ ਨੂੰ ਕਿਹਾ, ਮੈਂ ਕਿਹਾ ਮਾਸੀ, ਜਿਹੜਾ ਚਨਿਆਂ ਚ ਪਾਣੀ ਹੁੰਦਾ ਇਹ ਡੋਲ ਦਈਦਾ।
ਤੇ ਮਾਸੀ ਨੇ ਕੀ ਕਿਹਾ?
ਮਾਸੀ ਕਹਿੰਦਾ ਤੂੰ ਰਸੋਈ ਚੋਂ ਬਾਹਰ ਨਿਕਲ। ਮਾਸੀ ਕਹਿੰਦਾ ਚੱਲ ਨਿਕਲ ਬਾਹਰ।
ਚੱਲ ਇਸ ਤੋਂ ਬਾਅਦ ਠੀਕ ਆ।
ਮਾਸੀ ਕਹਿੰਦੇ ਨਿਕਲ ਜਾ ਮੇਰੀ ਰਸੋਈ ਤੋਂ ਬਾਹਰ, ਦਿਖਣੀ ਨੀ ਚਾਹੀਦੀ ਮੈਨੂੰ ਇੱਥੇ।
ਇਹਨੂੰ ਪਤਾ ਪਤਾ ਲੱਗਦਾ ਹੀ ਪਾਗਲ ਜੀ ਨੂੰ ਕੁਝ ਨਹੀਂ, ਮੇਰਾ ਵੀ ਦਿਮਾਗ ਖਰਾਬ ਕਰ ਦਿੰਦੀ ਆ ਇਹ। ਤੇ ਦਸ ਛੋਲਿਆਂ ਦਾ ਪਾਣੀ ਸੁੱਟਣਾ ਆ, ਕਿਹੜਾ ਬੇਵਕੂਫ ਸੁੱਟਦਾ ਆ?
ਮੈਨੂੰ ਪਤਾ ਨਹੀਂ ਸੀ, ਜੇ ਤੁਸੀਂ ਨਾ ਕਰੇ ਹੁੰਦੇ ਮੈਂ ਸੱਚੀ ਸੁੱਟ ਦੇਣਾ ਸੀ।
ਸੁੱਟ ਦੇਣਾ ਸੀ, ਛਿੱਤਰ ਕਿੰਨੇ ਪੈਣੇ ਸੀ ਤੇਰੇ।
ਮੈਂ ਮੈਂ ਸੁੱਟ ਕੇ ਮੈਂ ਸੁੱਟ ਕੇ ਪਾਣੀ ਪਤਾ ਕੀ ਕਰਦਾ ਸੀ? ਮੈਂ ਤਰੀ ਰਿੰਨੀ ਆਣੀ ਉਹ ਰਿਝਣੀ ਨਹੀਂ, ਫਿਰ ਮੈਨੂੰ ਗਾਲਾਂ ਪੈਣੀਆਂ, ਕਹਿਣਾ ਆਹ ਇੱਕ ਕੱਚੀ ਪਕੀ ਜੀ।
ਲਓ ਜੀ, ਆਲੂ ਵੀ ਕੱਟ ਲੈਂਦੇ ਆ। ਇਹ ਨਾ ਪਹਿਲਾਂ ਦੇ ਵਾਲੇ ਸੀ, ਕੱਲ ਵਾਲੇ ਸੀ ਨਾ ਆਲੂ।
ਯਾਰ ਮਾਸੀ, ਇਹ ਜਿਹੜਾ ਸਿੰਪਲ ਪਹਿਲਾਂ ਤੜਕਾ ਭੁੱਜਿਆ ਸੀ, ਉਹਦੇ ਵਿੱਚ ਆਲੂ ਕਿੰਨੇ ਸਵਾਦ ਲੱਗਣੇ ਸੀ ਨਾ।
ਆਹੋ,
ਦੀਏ ਨਹੀਂ ਆ ਆਉਣੇ।
ਫੂਲ ਮੰਗੇ ਹੀ ਨਹੀਂ ਆਏ।
ਹੂੰ
ਮੈਂ ਹੁਣ ਪਾਣੀ ਪਾਣਾ, ਗਰਮ ਰੱਖਿਆ ਆ।
ਠੀਕ ਆ।
ਤੇ ਮੰਮੀ ਫਿਰ ਤਾਂ ਕੀ ਕਹਿੰਦੇ ਆ ਅੰਦਰ?
ਦਾਦੀ ਬੁਲਾਉਂਦੇ। ਦਾਦੀ ਬੁਲਾਇਆ? ਓਕੇ, ਇੱਧਰ ਦਾਦੀ ਕਰਦੇ ਪਏ ਤਰਪਾਈਆਂ। ਆਂਟੀ, ਹੋ ਗਈ ਸਫਾਈ?
ਹਾਲੇ ਨਹੀਂ ਹੋਈ, ਬਸ ਆ ਰਹਿ ਗਈ।
ਓਕੇ, ਚਲੋ ਕਰੋ ਫਿਰ। ਕਰਦੇ ਪਏ ਦਾਦੀ, ਕਹਿੰਦੇ ਕੁਛ ਨਹੀਂ।
ਪਤੀਲੀ ਛੋਟੀ ਆ।
ਛੁੱਟੀ ਹੈ,
ਯੈਸ, ਕੋਈ ਬਾਤ ਨਹੀਂ ਨਾ, ਇੱਥੇ ਬਣਾ ਲੈਣੀ ਆ।
ਚੇਂਜ ਕਰਨੀ ਹੁਣ। ਚਲੋ ਠੀਕ।
ਥੋੜੀ ਗ੍ਰੇਵੀ ਜੇ ਰੱਖਣੀ ਚੌਲਾਂ ਨਾਲ ਤਾਂ ਫਿਰ ਗ੍ਰੇਵੀ ਚੱਲਣੀ।
ਇੱਧਰ ਚੈੱਕ ਕਰੋ, ਮੈਨੂੰ ਸਬਜ਼ੀ ਦਿੱਤੀ ਲੂਣ ਟੇਸਟ ਕਰਨ ਲਈ ਤੇ ਮੇਰੇ ਤੇ ਯਕੀਨ ਨਹੀਂ ਆਇਆ।
ਮੰਮੀ ਮੰਮੀ ਚੈੱਕ, ਮੰਮੀ ਨੇ
ਉਹਦੇ ਦਾਦੀ ਨੂੰ ਦੇਣ ਡਏ ਆ।
ਤੁਹਾਡੇ ਤੇ ਉਹ ਆ, ਮੈਨੂੰ ਨਾ ਟਰਸਟ ਇਸ਼ੂ ਆ।
ਕਿਉਂ ਟਰਸਟ ਇਸ਼ੂ ਆ?
ਨਾ ਮੈਨੂੰ ਪੱਲੂ ਤੇ ਯਕੀਨ, ਨਾ ਤੇਰੇ ਤੇ, ਨਾ ਹਰਮਨ ਤੇ। ਤੇ ਘਪਲਾ ਕਰ ਜਾਂਦੇ ਤਿੰਨੇ ਜਾਣੇ।
ਹਾਂ, ਕਿਹੜਾ ਘਪਲਾ ਕੀਤਾ ਬਈ ਅਸੀਂ?
ਮੈਨੂੰ ਪਤਾ ਆ,
ਨਹੀਂ ਕਰਦੇ, ਨਹੀਂ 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 ਨਹੀਂ, ਅਸੀਂ ਘਪਲਾ ਨਹੀਂ ਕਰਦੇ।
ਮੈਨੂੰ ਯਕੀਨ ਨਹੀਂ ਆਉਂਦਾ ਤੁਹਾਡੇ ਤੇ, ਮੈਂ ਕੰਮ ਸਹੀ ਕਰਕੇ ਆਉਂਗੀ ਕਿ ਨਹੀਂ ਆਉਂਗੀ, ਮੈਨੂੰ ਕੋਈ ਪੁੱਛਣਾ ਪੈਂਦਾ ਕੰਮ।
ਆਪਣੀ ਔਲਾਦ ਦੇ ਟਰਸਟ ਇਸ਼ੂਜ਼।
ਪੱਲੂ ਦਾ ਤਾਂ ਮੈਨੂੰ ਬਿਲਕੁਲ ਹੀ ਨਹੀਂਗਾ, ਪੱਲੂ ਮੇਰੀ ਤੇ ਤਾਂ ਮੈਨੂੰ ਹੈ ਹੀ ਨਹੀਂ, ਕਿਉਂਕਿ ਮੈਨੂੰ ਪਤਾ ਕੱਲ ਮੈਂ ਸਟੋਰ 'ਚ ਗਈ, ਯੂਨੀਫਾਰਮ ਹਨਾ, ਯੂਨੀਫਾਰਮ ਬਦਲ ਲਾਈ ਉਹਨੇ ਸਕੂਲੋਂ ਆ ਕੇ, ਉਹ ਸਕਰਟ ਕਿਤੇ, ਉਹ ਸ਼ਰਟ ਕਿਤੇ। ਮੈਂ ਜਦੋਂ ਸਟੋਰ 'ਚ ਗਈ ਆ, ਮੈਂ ਕਿਹਾ ਪੱਲੂ, ਕਿਉਂਕਿ ਮੈਂ ਤਾਂ ਬੜੀ ਨਹੀਂ ਸਟੋਰ 'ਚ, ਮੈਂ ਕਿਹਾ ਪੱਲੂ ਤੇਰੀ ਯੂਨੀਫਾਰਮ ਧੋਣ ਵਾਲੀ ਸੀਗੀ, ਤੂੰ ਇਹਨੂੰ ਧੋਣ ਨੂੰ ਸੁੱਟਦੀ।
ਹਾਂ, ਤੇ ਆਪਾਂ ਬੜੇ
ਅੱਛਾ, ਇਹਦੇ ਪਿੱਛੇ ਲੁੱਕ ਗਈ, ਇਹਨੇ ਵੀ ਲੁਕੋ ਲਈ, ਇਹਨੂੰ ਪਤਾ ਸੀਗਾ ਉੱਤੋਂ ਮੁੱਕ ਪੈਣਾ ਪਿੱਛੇ ਇੱਕ। ਮੈਂ ਉਹਨੂੰ ਕਿੰਨੀ ਵਾਰੀ ਕਿਹਾ, ਮੈਂ ਕਿਹਾ ਸਕਰਟ ਤੇ ਆਪਣੀਆਂ
ਮੈਂ ਚੱਲ ਬਾਹਰ।
ਆ ਬਾਹਰ ਉੱਥੇ ਵੀ ਸੁੱਟਣੀ ਆ, ਬਾਹਰ ਕੱਢ ਕੇ ਰੱਖ ਦਵੇ ਨਾ।
ਜਰਾਬਾਂ ਉੱਥੇ ਧੋਣ ਨੂੰ ਸੁੱਟਿਆ ਕਰ, ਉੱਥੇ ਬ- ਟੱਬ 'ਚ ਰੱਖਿਆ ਕਰ।
ਅਸੀਂ ਵੀ ਆਹੋ, ਅਸੀਂ ਜਦੋਂ ਬਣਨਾ ਉਦੋਂ ਹੀ ਦੇਖਣਾ ਜਾ ਕੇ।
ਚੱਕ ਚੱਕ ਤਾਂ ਲੈਣੀ ਆਈ ਆ ਸਟੋਰ ਵਿੱਚੋਂ ਵੀ, ਕਿਹੜਾ ਬੜੀ ਦਾ ਨਹੀਂ ਸਟੋਰ ਦੇ ਵਿੱਚ।
ਆਹ
ਆਹੋ, ਤੇ ਫੇਰ ਮੈਂ ਯੂਨੀਫਾਰਮ ਧੋਣ ਨੂੰ ਸਿੱਟੀ ਉਹਦੀ।
ਆ ਹੁਣੀ ਹੱਲ ਮੇਰੀ ਹੋ ਕੇ ਹਟੀ।
ਹੁਣ ਪੱਲੂ ਦੀ, ਹਰਮਨ ਦੀ ਵੀ ਬਹੁਤ ਗੱਲ ਪੈਂਦੀ ਸੀ। ਹਰਮਨ ਹੁਣ ਗਿਆ ਆ, ਹੁਣ ਸ਼ਾਂਤੀ ਆ।
ਮੇਰੀ ਤਾਂ ਹੁਣ ਜ਼ਿਆਦਾ ਹੀ ਹੋ ਗਈ ਕੁਛ।
ਉਹਨੂੰ ਤਾਂ ਬਹੁਤ ਉਹਨੂੰ ਬਹੁਤ ਪੈਂਦੀਆਂ ਹੁੰਦੀਆਂ ਸੀ ਗਾਲਾਂ। ਦੇਖੋ ਜੀ, ਇਹਨੇ ਲਾਏ ਆਪਣੇ ਏਅਰਪੋਰਟ ਉੱਧਰ ਚਾਰਜ। ਮੈਨੂੰ ਕਹਿੰਦੀ, ਮਾਮਾ ਜੀ ਤੁਸੀਂ ਦੇਖਿਆ, ਦਾਦੀ ਤੁਸੀਂ ਦੇਖਿਆ? ਦਾਦੀ ਨੂੰ ਠੇਕਾ ਲਿਆ ਤੁਹਾਡਾ ਦੇਖਣ ਦਾ? ਵਿਹਲੀ ਦਾਦੀ ਚਾਰਜ ਐਡਾ ਤੁਹਾਡਾ ਦਿਮਾਗ ਖਰਾਬ ਆ, ਪਾਗਲ ਆ ਤੁਸੀਂ।
ਮੈਨੂੰ ਕਿੰਨੀ ਦੇਰ ਬਾਅਦ ਚ ਮੈਨੂੰ
ਹਾਂ, ਫਿਰ ਕੀ ਬਣੂ ਤੁਹਾਡਾ? ਇੰਨਾ ਦਿਮਾਗ ਹੋਣੇ ਤੁਹਾਡਾ ਏਦਾਂ ਦਾ ਵਾ, ਉਹਨੇ ਕਹਿਣਾ ਕੀ ਹੋਊ ਤੁਹਾਡਾ?
ਕੀ ਬਣੂਗਾ ਤੁਹਾਡਾ ਵੇਲੇ, ਮੈਨੂੰ ਦੱਸੋ, ਚੇਤੇ ਤੁਹਾਡੇ ਇੰਨੇ ਮਾੜੇ ਆ।
ਮੈਨੂੰ ਚੇਤਾ ਭੁੱਲ ਗਿਆ। ਮੈਂ ਕਿਹਾ ਮੇਰੇ ਏਅਰਪੋਰਟ, ਮੈਨੂੰ ਪਤਾ ਕੀ ਲੱਗਾ, ਮੈਂ ਕਿਹਾ ਮੈਂ ਇੱਥੇ ਮਸ਼ੀਨ ਤੇ
ਫੇਰ ਪਤਾ ਮੈਨੂੰ ਕੀ ਲੱਗਾ? ਮੈਂ ਕਿਹਾ ਤੂੰ ਕੂੜੇ ਵਿੱਚ ਤੇ ਪਾਤੇ, ਮੈਂ ਕੂੜਾ ਸੁੱਟਿਆ ਸੀ ਲਿਫਾਫੇ ਚ।
ਮੈਨੂੰ ਲੱਗਾ, ਮੈਂ ਕਿਹਾ ਤੇ ਪਰ ਪਿਆਜ਼
ਮੈਂ ਕਿਹਾ ਕਿਤੇ ਕੂੜੇ ਵਾਲਾ ਟਰੇ ਦੇ ਵਿੱਚ ਹੀ ਨਾ ਕਿਤੇ ਪਿਆਜ਼ ਪੂਰੀ ਦੇ ਛਿੱਲਾ ਸੀਗੀ।
ਦਸ ਮਿੰਟ ਹੋਰ ਸੀਗੇ, ਦਸ ਮਿੰਟ ਹੋਰ ਸੀਗੇ ਘਰ ਦੇ ਵਿੱਚ ਉਹ ਹੋਣਾ ਸੀ ਨਾ।
ਕਿ ਹਾਂ, ਹਲੇ ਵੀ ਇੱਥੋਂ ਸਾਫ਼ ਨਹੀਂ ਹੋਇਆ ਹੈਗਾ। ਇੱਧਰ ਆ ਕੇ ਦੇਖ ਰੂਬਲ, ਆਹ ਦੇਖ, ਹਲੇ ਵੀ
ਹੈ ਨਹੀਂ, ਸਾਫ਼ ਨਹੀਂ ਹੋਇਆ ਹਲੇ।
ਇਹ ਜੰਮ ਗਿਆ ਨਾ ਉੱਥੇ ਚਿੱਪ ਜਿਹਾ।
ਆਹ ਦੇਖ।
ਇੱਥੇ ਮੈਂ ਲਾਇਆ ਹੀ ਨਹੀਂ। ਦੁਬਾਰਾ ਕਰਦੇ ਆ, ਚਲੋ।
ਲਓ ਜੀ, ਲਾਈਟ ਜਗਾ ਲਈਏ। ਇੱਧਰ ਬਣ ਗਏ ਆ ਸਾਡੇ ਚਾਵਲ, ਦੇਖ ਸਕਦੇ ਆ ਜੀ। ਇੱਧਰ ਬਣ ਗਈ ਆ ਸਾਡੀ ਸਬਜ਼ੀ। ਅੱਜ ਮੈਂ ਥੋੜੀ ਜਿਹੀ ਗ੍ਰੇਵੀ ਜ਼ਿਆਦਾ ਲਾਈ ਸੀ, ਕਿਉਂਕਿ ਪਲਕ ਸਾਡੀ ਗ੍ਰੇਵੀ ਗ੍ਰੇਵੀ ਦੇ ਨਾਲ ਹੀ ਚਾਵਲ ਖਾਂਦੀ ਆ। ਇਹ ਬਹੁਤ ਭੈੜੀ ਆ ਕੁੜੀ ਮੇਰੀ। ਅਜੇ ਇਹਨੂੰ ਢੱਕ ਦਈਏ। ਸਬਜ਼ੀ ਵੀ ਬਣ ਗਈ ਆ, ਲਾਈਟ ਕਰ ਦਈਏ ਬੰਦ। ਇੱਧਰ ਆ ਗਏ ਆ ਦੁਕਾਨ ਤੋਂ, ਆਵਾਜ਼ ਕਰਿਓ ਘੱਟ ਜੀ।
ਮੰਮੀ ਤਾਂ ਖਾਂਦੇ ਨਹੀਂ ਹੈਗੇ। ਮੈਂ, ਮੰਮੀ ਨੇ ਤੇ ਮਨਪ੍ਰੀਤ ਨੇ ਖਾਣੀ ਹੈ ਹਨਾ।
ਅਸੀਂ ਪੀ ਕੇ ਹਟੇ ਆ ਚਾਹ
ਹਾਂ, ਬਹੁਤ ਸਵਾਦ ਆ,
ਹੈ। ਹਾਏ ਸੱਚੀ, ਓਕੇ। ਤੇ ਇੱਧਰ ਸੂਟ ਦੀ ਲੱਗੀਆਂ ਕਟਿੰਗ ਕਰਨ।
ਪਰ ਗਰਮ ਬਹੁਤ ਆ।
ਸਵਾਦ ਆ ਨਾ?
ਸਵਾਦ ਆ, ਗਰਮ ਬਹੁਤ ਆ।
ਚਲੋ, ਚਾਵਲ ਵੀ ਬਣ ਗਏ, ਸਬਜ਼ੀ ਵੀ ਤਿਆਰ ਹੋ ਗਈ ਆ। ਬਸ ਹੁਣ ਸੂਟ ਦੀ ਕਟਿੰਗ ਕਰ ਲਵਾਂ। ਇੱਧਰ ਮੰਮੀ ਕਰਦੇ ਪਏ ਆ ਤਰਪਾਈ। ਚਲੋ ਜੀ, ਮਿਲਦੇ ਆ ਫੇ। ਆ ਜਾਵੇ ਪੱਲੂ, ਠੀਕ ਆ?
ਜਾਣਾ ਲੈਣਾ, ਤੂੰ ਨਾਲ ਹੀ ਜਾਣਾ ਮੇਰੇ ਅੱਜ ਗੱਡੀ 'ਚ ਜਾਣਾ ਹੁਣ।
ਜਾਣਾ ਚਲੋ ਠੀਕ ਆ,
ਹੁਣ ਸੇਕਾ ਬਹੁਤ ਹੋਣ ਲੱਗ ਪਿਆ ਹੁਣ।
ਚਲੋ ਠੀਕ ਆ ਫਿਰ ਨਾ। ਹਲੇ ਹੈਗਾ ਆ ਜਦ ਤੱਕ ਥੋੜੀ ਜਿਹੀ ਆਹ ਸ਼ਰਟ ਸ਼ੂਟ ਕਰ ਲਵਾਂ ਕਟਿੰਗ।
ਹੈਗਾ ਜੇ ਪੰਦਰਾਂ ਪੰਦਰਾਂ ਵੀਹ ਮਿੰਟ ਕਰ ਲਾ, ਵੀਹ ਮਿੰਟ ਹੈਗੇ ਅਜੇ।
ਓਕੇ।
ਲਓ ਜੀ, ਟਾਈਮ ਹੋ ਗਿਆ ਦੋ ਤੇ ਆਹ ਵਾਲੀ।
ਹਾਂਜੀ,
ਲਓ ਜੀ, ਆਪਾਂ ਚੱਲੇ ਪਲਕ ਨੂੰ ਲੈਣ ਹੁਣ ਤੇ ਚਲੋ ਆਇਓ, ਹੋ ਜਾਣਾ ਲੇਟ ਤੇ ਆਜੋ।
ਚਲੋ।
ਚਲੋ ਮਾਂ, ਆਏ ਸੀ ਐ।
ਪੱਲੂ ਸਾਡੀ ਆ ਗਈ ਹੈ ਜੀ। ਤੇ ਚਲੋ ਜੀ, ਦੇਖੋ ਕਿੰਨੀ ਗਰਮੀ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਆ।
ਨਿਆਣੇ ਦੇਖੋ ਵਿਚਾਰੇ ਬੇਦਿਲ ਹੋਏ ਪਏ ਆ ਕਿਤੇ ਗਰਮੀ ਦੇ ਵਿੱਚ। ਇੱਧਰ ਦੀ ਆ ਪੁੱਤ, ਚੋਨੂ ਹੈ ਸੁਣਿਆ ਹੀ ਨਹੀਂ ਹੈਗਾ ਚੋਨੂ ਮੋਨੂ ਨੂੰ।
ਹਾਂਜੀ, ਕਿੱਦਾਂ ਜੀ?
ਕਿੱਦਾਂ ਓਏ?
ਪਹਿਲਾਂ ਅੱਜ ਮੈਂ ਗੱਡੀ ਲੈ ਕੇ ਆਇਆ ਫਿਰ।
ਹਾਏ ਹਾਏ,
ਹੈਂ, ਮੈਂ ਕਿਹਾ ਗੱਡੀ 'ਚ ਜਾਂਦੇ ਲੈ ਕੇ।
ਕਿੱਦਾਂ ਪੁੱਤ?
ਵਧੀਆ, ਚੱਲੀਏ ਹੁਣ?
ਹਲੋ, ਲਾਣੇ ਏਸੀ ਸ਼ੁਰੂ ਕੀਤੇ ਤੁਹਾਡੇ ਹਲੇ? ਹਲੇ ਸਕੂਲੇ ਏਸੀ ਲਾਣੇ ਨਹੀਂ ਸ਼ੁਰੂ ਕੀਤੇ ਇਹਨਾਂ ਦੇ।
ਚਲੋ ਠੀਕ ਹੈ ਜੀ, ਮਿਲਦੇ ਆ ਜੀ। ਕਰਤਾਰਪੁਰ ਪਹੁੰਚ ਗਏ ਹੁਣ ਆਪਾਂ। ਲਓ ਜੀ, ਪਲਕ ਨੂੰ ਲੈ ਕੇ ਆਪਾਂ ਪਹੁੰਚ ਗਏ ਆ ਜੀ। ਹੈਂ ਜੀ,
ਚਲੋ ਅੱਜ ਮੈਂ ਕਿਹਾ ਕਰ ਰੋਟੀ, ਰੋਟੀ ਦਾ ਕਰੀਏ। ਓਏ
ਹੋਰ ਹੋਰ ਧਿਆਨ ਨਾਲ ਸੁੱਟਣੀ ਆ ਮਾਂ ਆਪਣੀ। ਤੇ ਚਲੋ ਜੀ, ਹੁਣ ਇਹ ਕੱਪੜੇ ਲੈਣ ਚੱਲੀ
ਆਹੋ, ਚੱਲੇ ਆ, ਚੱਲ ਚੱਲ, ਹਾਂ ਚੱਲੇ ਆ ਫਿਰ ਰੋਟੀ ਮੈਂ ਰੋਟੀ
ਆ ਗਈ ਬੰਦਿਆਂ 'ਚ, ਕੁੜੀਆਂ 'ਚ ਆ ਗਈ ਰਾਖਸ਼ਾਂ 'ਚੋਂ। ਲਓ ਜੀ, ਟਾਈਮ ਹੋ ਗਿਆ ਪੌਣੇ ਤਿੰਨ, ਪੌਣੇ ਤਿੰਨ ਢਾਈ ਵਜੇ ਮਤਲਬ।
ਹੋਰ ਕੀ ਲਿਆ?
ਤੇ ਲਓ ਜੀ, ਇੱਧਰ ਖਾਂਦੇ ਆ ਜੀ ਰੋਟੀ ਛੋਲ ਤੇ ਨਾਲ ਹੈਗੇ ਛੋਲੇ।
ਚੋ ਚੋਲੋ।
ਛੋਲਿਆਂ ਨੂੰ ਚੌਲ ਕਹਿਤਾ, ਚੌਲਾਂ ਨੂੰ ਛੋਲੇ ਕਹਿਤਾ, ਚੌਲ ਛੋਲੇ ਹੀ ਆ। ਤੇ ਚਲੋ ਠੀਕ ਆ ਜੀ, ਪਾਓ ਫਿਰ ਕਰਦੇ ਬਾਅਦ ਵਿੱਚ ਵਲੌਗ the and. ਆਪਾਂ ਆਪਣਾ ਐਸ ਤਿੰਨ ਸਾਢੇ ਤਿੰਨ ਵਲੌਗ the and ਕਰ ਦਈਦਾ ਹੁਣ। ਚਲੋ ਠੀਕ ਆ ਜੀ। ਲਓ ਮਾਤਾ ਇੱਧਰ ਕਰ ਰਹੀ ਤਰਪਾਈ ਤੇ ਇੱਧਰ ਕੱਪੜੇ ਲੱਥ ਰਹੇ ਆ ਜੀ।
ਇੱਧਰ ਦੇਖੋ।
ਲਓ ਜੀ ਸੈਲਡ, ਕੀ ਬਾਤ ਹੈ ਜੀ, ਜ਼ਰੂਰ ਖਾਵਾਂਗੇ। ਉਹ ਆਇਓ ਅੰਦਰ। ਇੱਧਰ ਆਪਣੀ ਆ ਗਈ ਹੈ ਜੀ ਰੋਟੀ ਦੁਪਹਿਰ ਦੀ।
ਥੋੜੇ ਪਾਵਾਂ ਚੌਲ ਪਹਿਲਾਂ?
ਬਸ ਬਸ ਬਸ, ਇੰਨੇ ਕੀ ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਤੇ ਨਾਲ ਆ ਗਏ ਜੀ ਚਿੱਟੇ ਛੋਲੇ। ਇਹ ਹੈਗੇ ਪੀਲੇ ਆ ਯਾਰ, ਇਹਨੂੰ ਕਹਿੰਦੇ ਚਿੱਟੇ ਆ। ਹੈ
ਰੰਗ ਚਿੱਟਾ ਹੈ ਪਰ ਵਿਚਾਰੇ ਨੂੰ ਹਲਦੀ ਪਾ ਕੇ ਪੀਲੇ ਕਰਤਾ ਇਹਨੇ, ਹਲਦੀ ਲਾਤੀ।
ਹਾਂ, ਮੈਂ ਕਿਹਾ ਮੈਂ ਕਿਹਾ ਵੀ ਨਾਮ ਕਹਿੰਦੇ ਚਿੱਟੇ ਛੋਲੇ ਤੇ ਹੈਗੇ ਪੀਲੇ ਆ ਇਹ।
ਆ ਲਓ ਜੀ, ਆਓ ਜੀ, ਜਿਹਨੇ ਰੋਟੀ ਖਾਣੀ ਆ ਸਾਡੇ ਘਰ ਆ ਜਾਵੇ।
ਨਾਲ ਸੈਲਡ। ਹਾਂਜੀ ਬਿਲਕੁਲ,
ਅੱਜ ਬਣਿਆ ਆ ਲੰਚ।
ਲੰਚ ਚਿੱਟੇ ਛੋਲਿਆਂ ਦਾ ਤੇ ਨਾਲ ਚਾਵਲਾਂ ਨਾਲ ਨਾਲ ਸੈਲਡ। ਤੇ ਚਲੋ ਬਣੇ ਰਹੀਓ ਬਲੌਗ ਨਾਲ, ਮਿਲਦੇ ਆ।
ਪੱਲੂ ਨੂੰ ਤਾਂ ਇੰਨੀ ਭੁੱਖ ਲੱਗੀ ਸੀ, ਚੌਲ ਦੇਖ ਕੇ ਤਾਂ ਉਹਨੂੰ ਬਹੁਤ ਭੁੱਖ ਲੱਗ ਜਾਂਦੀ ਆ।
ਚੌਲ ਦੇਖ ਕੇ ਤੁਹਾਨੂੰ ਬਹੁਤ ਛੇਤੀ ਲੱਗਦੀ ਹੈ।
ਜ਼ਿਆਦਾ
ਲਓ ਜੀ, ਬਾਕੀ ਸਾਰੇ ਜਣੇ ਬੈਠੇ ਆ ਜੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਤੇ ਫਿਰ ਕਰਦੇ ਆ ਜੀ ਬਲੌਗ the and ਰੋਟੀ ਖਾ ਕੇ ਬਾਅਦ ਵਿੱਚ।
ਹੋਰ ਹਾਂ, ਖਾ ਲਓ ਪਹਿਲਾਂ, ਪਤਾ ਕੀ ਹੈ, ਠੰਡੀ ਹੋ ਜਾਣੀ ਹੈ, ਏਸੀ ਚੱਲਦਾ ਆ।
ਹਾਂ, ਓਕੇ ਓਕੇ ਓਕੇ। ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਹੁਣ ਲੱਗੇ ਜੀ ਆਪਾਂ ਖਾਣ ਠੰਡਾ ਠੰਡਾ ਖਰਬੂਜਾ। ਤੇ ਚਲੋ ਖਾਂਦੇ ਆ ਖਰ ਮਿੱਠਾ ਖਾਂਦੇ ਆ ਖਰਬੂਜਾ ਤੇ
ਬਹੁਤ ਮਿੱਠਾ ਆ, ਬਹੁਤ। ਦੋਨੋਂ ਕੱਟ ਲੈ ਕੇ ਕੱਟਿਆ
ਦੋਨੋਂ ਕੱਟ ਲਏ, ਇੱਕ ਤਾਂ ਨਿੱਕਾ ਜਿਹਾ ਸੀਗਾ ਉਹ।
ਆ ਜਾ ਸੀ ਵਿੱਚੋਂ ਨਹੀਂ ਕੱਟਦਾ।
ਤੇ ਚਲੋ ਕਰਦੇ ਆ ਬਲੌਗ the and. ਕਰੋ ਜੀ, ਫੇਰ ਖਾਣੇ ਬਹਿ ਕੇ ਆਰਾਮ ਨਾਲ ਖਰਬੂਜਾ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਆ ਜਾਓ ਖਰਬੂਜੇ ਖਾ ਲਓ।
ਜਿਹਨੇ ਠੰਡਾ ਠੰਡਾ ਖਰਬੂਜਾ ਖਾਣਾ ਆ ਜਾਓ। ਤੇ ਚਲੋ ਮਿਲਦੇ ਆ ਜੀ ਕੱਲ ਇੱਕ ਤੁਹਾਨੂੰ ਨਵੇਂ ਬਲੌਗ 'ਚ।
ਨਵੇਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.